ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shri Guru Nanak Dev Ji Charity Trust Italy ਵੱਲੋਂ ਜੋ ਅੱਜ ਹੜ੍ਹ ਪੀੜਤਾਂ ਨੂੰ ਆਪਣਾ ਕਣਕ ਦਾ ਬੀਜ ਦੇਣਾ ਸੀਗਾ, ਤੇ ਉਹ ਬੀਜ ਦੇਣ ਵਾਸਤੇ ਅਸੀਂ ਹੁਣ ਪਹੁੰਚੇ ਹਾਂ। ਇੱਥੇ ਇੱਕ ਕੈਂਪ ਲੱਗਿਆ ਹੋਇਆ, ਇਹ ਲਿਖ ਕੇ ਭੇਜਦੇ ਨੇ ਕੈਂਪ ਵਾਲੇ ਵੀ ਤੁਸੀਂ ਕਿਹੜੇ ਪਿੰਡ 'ਚ ਜਾਣਾ। ਇਹਨਾਂ ਨੇ ਸਾਡੀ ਡਿਊਟੀ ਲਾਈ ਆ, ਇੱਕ ਤਾਂ ਗੋਗੋ ਮਾਹਲ, ਇੱਕ ਰਾਜ ਮਹਿਲ, ਇੱਕ ਰਵਿਦਾਸ। ਚਾਰ ਪਿੰਡਾਂ ਦੇ ਵਿੱਚ ਅੱਜ ਅਸੀਂ ਕਣਕ ਦਾ ਬੀਜ ਜੋ ਦੇਣ ਅਸੀਂ ਪਹੁੰਚੇ ਹਾਂ। ਹੁਣ ਸ਼ੁਰੂਆਤ ਕਰਦੇ ਹਾਂ ਪਿੰਡਾਂ ਦੇ ਵਿੱਚ, ਤੇ ਵਜਨ ਕਾਫੀ ਹੋ ਜਾਂਦਾ। ਦੋ ਟਰਾਲੀਆਂ ਅੱਗੇ ਆ ਗਈਆਂ ਖੜ੍ਹੀਆਂ ਤੇ ਦੋ ਟਰਾਲੀਆਂ ਪਿੱਛੇ ਆ ਰਹੀਆਂ ਨੇ। ਤੇ ਬਾਕੀ ਹੋਰ ਜਦੋਂ ਵੀ ਲੋੜ ਪਈ, Shri Guru Nanak Dev Ji Charity Trust Italy ਵੱਲੋਂ ਜਦੋਂ ਵੀ ਕਿਤੇ ਹੜ੍ਹ ਪੀੜਤਾਂ ਨੂੰ ਲੋੜ ਪਈ, ਅਚਾਰ ਦੀ ਲੋੜ ਪਈ, ਘਰ ਦੇ ਸਮਾਨ ਦੀ ਲੋੜ ਪਈ ਜਾਂ ਗੱਦਿਆਂ ਦੀ ਲੋੜ ਪਈ, ਰੇਹ ਖਾਦ ਦੀ ਲੋੜ ਪਈ, ਤਾਂ ਹੁਣ ਬੀਜ ਦੀ ਲੋੜ ਪਈ, ਤਾਂ ਇਟਲੀ ਵਾਲਾ ਗਰੁੱਪ ਉਹਨਾਂ ਦੇ ਨਾਲ ਖੜ੍ਹਾ ਹੈ। ਸੋ ਇਟਲੀ ਵਾਲੇ ਵੀਰਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਇਹਨਾਂ ਲੋਕਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਤੇ ਇਹਨਾਂ ਨੇ ਇਹਨਾਂ ਦੇ ਦੁੱਖ 'ਚ ਸਹਾਈ ਹੋਏ ਨੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੋ ਅੱਜ, ਕਿਉਂਕਿ ਹੁਣ ਕਣਕ ਬੀਜਣ ਦੀ ਬਿਲਕੁਲ ਤਿਆਰੀ ਆ 5-7 ਦਿਨਾਂ ਤੱਕ, ਤੇ ਕਣਕ ਬੀਜਣ ਵਾਸਤੇ ਉਹਨਾਂ ਨੂੰ ਬੀਜ ਦੀ ਲੋੜ ਸੀਗੀ ਤੇ ਉਹਨਾਂ ਨੇ ਬੀਜ ਦੀ ਮੰਗ ਕਰੀ ਸੀ, ਤਾਂ ਬੀਜ ਨਾਲ ਦੀ ਨਾਲ ਹੀ ਇਹਨਾਂ ਨੇ ਮਤਲਬ ਆਪਾਂ ਨੂੰ ਪੇਮੈਂਟ ਪਾ ਕੇ ਤੇ ਬੀਜ ਖਰੀਦ ਲਿਆ। ਤੇ ਹੁਣ ਅਸੀਂ ਇਹ ਚਾਰ ਪਿੰਡਾਂ ਦੇ ਵਿੱਚ ਬੀਜ ਦੇਣ ਚੱਲੇ ਹਾਂ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਟਲੀ ਵਾਲੇ ਵੀਰਾਂ ਭੈਣਾਂ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀਆਂ ਬਖਸ਼ਣ, ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਉਦਮ ਬਖਸ਼ਣ ਜੀ। ਤੇ ਅਸੀਂ ਹੁਣ ਇੱਥੋਂ ਬਿਲਕੁਲ ਤਿਆਰੀ ਕਰਦੇ ਹਾਂ। ਇਹਨਾਂ ਨੇ ਪਿੰਡਾਂ ਦੀ ਲਿਸਟ ਸਾਨੂੰ ਦੇਤੀ, ਬਾਕੀ ਟਰਾਲੀਆਂ ਪਿੱਛੇ ਆ ਰਹੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। Shri Guru Nanak Dev Ji Charity Trust Italy ਵੱਲੋਂ ਅੱਜ ਅਸੀਂ ਪਹੁੰਚੇ ਹਾਂ ਜੀ। ਹੁਣ ਪਹਿਲਾ ਪਿੰਡ ਆ ਪਿੰਡ ਸੁਲਤਾਨ ਮਹਿਲ। ਸੁਲਤਾਨ ਮਹਿਲ ਦੇ ਵਿੱਚ ਵੀ ਕਾਫੀ ਨੁਕਸਾਨ ਹੋ ਗਿਆ ਸੀਗਾ ਤੇ ਇਹਨਾਂ ਦੀ ਮੰਗ ਸੀਗੀ ਵੀ ਕਣਕ ਦਾ ਬੀਜ ਦਿੱਤਾ ਜਾਵੇ, ਤੇ ਅੱਜ ਅਸੀਂ Shri Guru Nanak Dev Ji Charity Trust Italy ਵੱਲੋਂ ਇਹਨਾਂ ਨੂੰ ਬੀਜ ਦੇਣ ਵਾਸਤੇ ਪਹੁੰਚੇ ਹਾਂ ਜੀ। ਪਹਿਲਾਂ ਵੀ ਜਦੋਂ ਵੀ ਕਿਸੇ ਚੀਜ਼ ਦੀ ਲੋੜ ਪਈ ਸੀਗੀ ਇਹਨਾਂ ਨੂੰ, ਪਸ਼ੂਆਂ ਵਾਸਤੇ ਚਾਰ ਦੀ ਲੋੜ ਪਈ, ਘਰਾਂ ਵਾਸਤੇ ਕਣਕ ਆਟੇ ਦੀ ਲੋੜ ਪਈ, ਤਾਂ ਜਦੋਂ ਵੀ ਮੰਗ ਕਰੀ ਇਹਨਾਂ ਨੇ, ਗੱਦਿਆਂ ਦੀ ਲੋੜ ਪਈ ਤਾਂ ਗੱਦੇ, ਤੇ ਹੁਣ ਇਹਨਾਂ ਨੇ ਬੀਜ ਦੀ ਮੰਗ ਕਰੀ ਆ। ਜਿਹੜੀ ਵੀ ਚੀਜ਼ ਦੀ ਲੋੜ ਹੁੰਦੀ ਆ, Shri Guru Nanak Dev Ji Charity Trust Italy ਉਸੇ ਵੇਲੇ ਹੀ ਪਹੁੰਚਦਾ ਹੈ। ਤੇ ਹੁਣ ਇਹਨਾਂ ਨੇ ਕਣਕ ਦੀ ਮੰਗ ਕਰੀ ਸੀਗੀ ਵੀ ਕਣਕ ਦੀ ਬਿਜਾਈ ਸ਼ੁਰੂ ਹੋਣ ਵਾਲੀ ਆ 5-7 ਦਿਨਾਂ ਤੱਕ, ਤੇ ਕਣਕ ਦਾ ਬੀਜ ਲੈ ਕੇ ਅਸੀਂ ਚਾਰ ਪਿੰਡਾਂ ਦੇ ਵਿੱਚ ਇਹ ਬੀਜ ਦੇਣਾ। ਹੁਣ ਪਹਿਲੇ ਪਿੰਡ ਦੇ ਵਿੱਚ ਸਾਡੀ ਸ਼ੁਰੂਆਤ ਆ ਤੇ ਇੱਥੋਂ ਅਸੀਂ ਸ਼ੁਰੂਆਤ ਕੀਤੀ ਆ ਤੇ ਬੀਜ ਸੰਗਤਾਂ ਲਈ ਜਾਂਦੀਆਂ, ਕਿੱਲਿਆਂ ਵਾਲੇ, 2 ਕਿੱਲਿਆਂ ਵਾਲੇ ਤੇ 3 ਕਿੱਲਿਆਂ ਵਾਲੇ, ਤੇ ਅਸੀਂ ਛੋਟੇ ਜ਼ਿਮੀਂਦਾਰਾਂ ਨੂੰ ਬੀਜ ਦੇ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੂਟਾ ਸਿੰਘ।
ਅਮਰ ਵੀਰ, ਉਹ ਵੀ ਨਹੀਂ ਆਇਆ।
ਜਾਂ ਸਹੀ ਮਾਰੀ ਜਾ, ਜਿਹਨਾਂ ਨਹੀਂ ਦੇਂਦੇ ਉਹ ਸਹੀ ਨਾ ਮਾਰੀ।
ਤੇ ਆ ਵੀਰ ਜੀ ਸੇਵਾ ਕਰਨ ਦੇ ਆ, ਕਣਕ ਆਈ ਸਾਡੇ ਪਿੰਡ ਤੇ ਬਹੁਤ ਬਹੁਤ ਮਿਹਰਬਾਨੀ ਤੇ ਕਣਕ ਦੇਣ ਦੇ ਆ 5 ਕਿੱਲਿਆਂ ਤੱਕ। ਹਾਂਜੀ, ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਵੀਰ ਭੈਣ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਦਸਵੰਧ ਦੀ ਸੇਵਾ ਨੂੰ ਲੋੜਵੰਦ ਪਰਿਵਾਰਾਂ ਦੇ ਲੇਖੇ ਲਾਉਣਾ ਚਾਹੁੰਦਾ ਹੈ ਤਾਂ ਸੱਚੇ ਮਨੋਂ ਚਲਾਏ ਇਟਲੀ ਤੋਂ ਵੀਰਾਂ ਭੈਣਾਂ ਦੇ ਸਹਿਯੋਗ ਨਾਲ ਸ਼੍ਰੀ ਗੁਰੂ ਨਾਨਕ ਦੇਵ ਜੀ ਸਰਬੱਤ ਦਾ ਭਲਾ charity trust Italy ਦੇ ਅਕਾਊਂਟ ਵਿੱਚ ਭੇਜ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।